ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਅਕਲੀਆ ਖੁਰਦ, ਤਹਿਸੀਲ ਗੋਨਿਆਣਾ ਤੇ ਜ਼ਿਲ੍ਹਾ ਬਠਿੰਡਾ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਵੱਡੇ ਕੱਦ ਕਾਠ ਵਾਲੀ ਮਿੱਤਰੋ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ। ਜੇ ਮੱਝ ਦੀ ਗੱਲ ਕਰੀਏ ਸਿਹਤ ਪੱਖੋਂ ਬਹੁਤ ਹੀ ਚੰਗੀ, ਫੇਸ ਕੁਆਲਿਟੀ ਤੇ ਸਿੰਗਾਂ ਦੀ ਬਣਤਰ ਵੀ ਮਿੱਤਰੋ ਬਹੁਤ ਸੋਹਣੀ ਹੈ, ਗੋਲ ਸਿੰਗ ਹੈ ਤੇ ਸੂਣ ਦੇ ਬਿਲਕੁਲ ਨੇੜੇ ਹੈ। ਤੇ ਬਾਈਆਂ ਦੇ ਦੱਸਣ ਦੇ ਮੁਤਾਬਕ ਵੀ ਪਿਛਲੇ ਸੂਏ ਦਾ ਜਿਹੜਾ ਦੁੱਧ ਹੈ ਬਹੁਤ ਚੰਗਾ ਕੱਢਿਆ। ਤੇ ਕਿੰਨਾ ਦੁੱਧ ਸੀ, ਕੀ ਡਿਟੇਲ ਆ ਇਹਦੀ, ਬਾਈ ਤੋਂ ਆਪਾਂ ਸੁਖਜੀਤ ਤੋਂ ਪੂਰੀ ਡਿਟੇਲ ਲਵਾਂਗੇ। ਸੋ ਫੇਸ ਕੁਆਲਿਟੀ, ਸਰੀਰ ਦੀ ਬਣਤਰ, ਥਣ ਲੇਵੇ ਦੀ ਮਿੱਤਰੋ ਸਾਫ਼ ਹੈ। ਅਗਾੜੀ ਪਛਾੜੀ ਤੁਸੀਂ ਦੇਖ ਸਕਦੇ ਹੋ ਬਹੁਤ ਚੰਗੀ, ਘੱਟੋ ਘੱਟ ਗਿੱਟ ਫੁੱਟ ਦੇ ਨੇੜੇ ਮੂਹਰੇ ਮਿੱਤਰੋ ਲੇਵਾ ਹੋਊਗਾ ਘੱਟੋ ਘੱਟ। ਤੇ ਮਗਰ ਤੁਸੀਂ ਦੇਖ ਸਕਦੇ ਹੋ ਵੀ ਧੁੰਨੀ ਤਾਈਂ ਲੇਵਾ। ਇਸ ਵਾਰ ਜਿਹੜੇ ਹਿਸਾਬ ਨਾਲ ਸੰਭਾਈ ਹੋਈ ਹੈ ਤਾਂ ਦੁੱਧ ਮੇਰੇ ਹਿਸਾਬ ਨਾਲ ਬਹੁਤ ਹੀ ਚੰਗਾ ਕੱਢਣ ਵਾਲੀ ਹੈ। ਤੇ ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਤੇ ਪਹਿਲਾਂ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਈਏ, ਫਿਰ ਆਪਾਂ ਪੂਰੀ ਇਹਦੀ ਡਿਟੇਲ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਤੇ ਕੱਦ ਦਾ ਤੁਸੀਂ ਅੰਦਾਜ਼ਾ ਬਾਈ ਦੇ ਹਿਸਾਬ ਨਾਲ ਤੁਸੀਂ ਲਾ ਸਕਦੇ ਹੋ, ਬਹੁਤ ਕੱਦ, ਬਹੁਤ ਵੇਲ, ਪਿੱਠ ਪੁੜੇ ਦੀ ਚੰਗੀ ਆ ਤੇ ਤਿਆਰ ਹੋ ਚੁੱਕੀ ਆ।
ਇਹ ਤੋਂ ਖਿੱਚ ਕੇ ਜਾਊਂਗਾ ਇੱਧਰ।
ਦੋ ਚਾਰ ਦਿਨ ਮਿੱਤਰੋ ਸੂਣ ਦੇ ਵਿੱਚ ਮੈਂ ਉਧਰ ਹੀ ਲੈ ਚਲੋ ਜੀ, ਰਹਿੰਦੇ ਨੇ ਤਾਂ ਥੋੜ੍ਹਾ ਹਨੇਰਾ ਪੈਂਦਾ। ਤੇ ਬਹੁਤ ਹੀ ਸੋਹਣੀ ਤਿਆਰ ਹੋਈ ਹੈ। ਤੇ ਮੇਰਾ ਅੰਦਾਜ਼ਾ ਵੀ ਅਠਾਰਾਂ ਵੀਹ ਲੀਟਰ ਵਾਲੀ ਆ। ਵੈਸੇ ਜਾਣਕਾਰੀ ਤਾਂ ਆਪਾਂ ਫੇਰ ਕਹਿੰਦੇ ਵੀ ਪੂਰੀ ਬਾਈ ਤੋਂ ਲਵਾਂ। ਬੰਦ ਜੀ ਬੰਦ,
ਠੀਕ ਹੈ ਜੀ।
ਖਿੱਚਦੀ ਆ ਨਾ ਪਸ਼ੂਆਂ ਕਰਕੇ ਨਾ।
ਹਾਂਜੀ ਬਾਈ ਜੀ, ਬਸ ਮੈਂ ਤਾਂ ਖੜੀ।
ਫੇਰ ਕਹਿੰਦਾ ਵੀ ਤੁਸੀਂ ਹਵਾਨਾ ਦੇਖ ਸਕਦੇ ਹੋ, ਦੋਨੇ ਸਾਈਡ ਆਪਾਂ ਥਣ ਦਿਖਾ ਰਹੇ ਹਾਂ ਬਹੁਤ ਹੀ ਚੰਗੇ। ਤੇ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਬਾਈ ਜੀ ਸਤਿ ਸ਼੍ਰੀ ਅਕਾਲ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ, ਧੰਨਵਾਦ। ਠੀਕ ਹੈ, ਅੱਜ ਆਪਾਂ ਖੜੇ ਹਾਂ ਜੀ ਪਿੰਡ ਅਕਲੀਆ ਖੁਰਦ, ਇਹ ਅਕਲੀਏ ਕਲਾਂ ਦੇ।
ਮੇਰਾ ਨਾਮ ਆਕੜੀਆ ਖੁਰਦ,
ਇਹ ਗੋਨਿਆਣਾ ਕਿੰਨੇ ਕਿਲੋਮੀਟਰ ਹੋਊ ਸਾਥੋਂ?
ਸੱਤ ਕਿਲੋਮੀਟਰ ਹੈ ਗੋਨਿਆਣਾ।
ਗੋਨਿਆਣਾ ਸੱਤ ਕਿਲੋਮੀਟਰ ਆ, ਨੇੜੇ ਹੈਗਾ ਅਕਲੀਆ ਕਲਾਂ।
ਹਾਂਜੀ, ਆਕੜੀਆ ਕਲਾਂ ਬਠਿੰਡੇ ਤੋਂ ਬਾਈ ਕਿਲੋਮੀਟਰ ਹੈ ਜੀ, ਜੈਤੋ ਤੋਂ ਆਪਣਾ ਪਿੰਡ ਦਸ ਕਿਲੋਮੀਟਰ ਹੈ ਜੀ।
ਠੀਕ ਹੈ, ਠੀਕ ਹੈ, ਓਕੇ। ਜਿਹੜਾ ਕੰਮ ਆ ਘਰੇਲੂ ਕੰਮ ਆਪਣਾ ਕੋ, ਇਹ ਜਿਹੜੀ ਆਪਣੀ ਮੱਝ ਆ ਹਨਾ, ਨੇੜੇ ਹੋਏ ਜੀ ਕੱਦ ਮਾੜਾ ਜਿਹਾ, ਫਿਰ ਕਈ ਭਰਾਵਾਂ ਨੂੰ ਅੰਦਾਜ਼ਾ ਲਾ ਲੈਣਗੇ ਹਨਾ।
ਹਾਂਜੀ, ਆਪਣਾ ਘਰੇਲੂ ਕੰਮ ਆ। ਹਾਂਜੀ ਹਾਂਜੀ
ਤੁਹਾਡਾ ਮੋਢੇ ਸਿਰ ਦੇ ਨੇੜੇ ਲੰਘਦੀ ਆ ਹਨਾ।
ਹਾਂਜੀ।
ਠੀਕ ਹੈ। ਇਹ ਸੂਆ ਕਿਹੜਾ ਜੀ ਇਹਦਾ ਪਹਿਲਾਂ ਤਾਂ,
ਇਹਦਾ ਸੂਆ ਹੁਣ ਤੀਜੇ ਸੂਏ ਮੱਝ ਨੇ ਸੂਣਾ ਜੀ।
ਕਿੰਨੇ ਕੁ ਦਿਨ ਰਹਿੰਦੇ ਆ?
ਬਸ ਇਹਦੇ ਪੰਜ ਚਾਰ ਕੁ ਦਿਨ ਰਹਿੰਦੇ ਆ ਮੱਝ ਦੇ।
ਠੀਕ ਹੈ। ਦੁੱਧ ਕਿਵੇਂ ਸੀ ਜਿਹੜਾ ਪਿਛਲੇ ਸੂਏ?
ਪਿਛਲੇ ਸੂਏ ਜੀ ਅਸੀਂ ਮੱਝ ਲਈ ਸੀ ਤੋਕੜ, ਚੌਦੇ ਵਰਗੇ ਰਾਮਪੁਰੇ ਦੇ ਆਸ-ਪਾਸ ਮੈਂ ਲਈ ਸੀ ਅਸੀਂ ਤੋਕੜ।
ਕਿ ਠੀਕ ਆ, ਤੋਕੜ।
ਹਾਂਜੀ, ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਨੇ ਅਠਾਰਾਂ ਲੀਟਰ ਦੇ ਆਸ-ਪਾਸ ਦੁੱਧ ਕੱਢਿਆ ਗਾ।
ਕੱਢਿਆ।
ਹਾਂਜੀ।
ਠੀਕ ਹੈ। ਵੀ ਸੋ ਤੁਸੀਂ ਧੋਕੜ ਲਈ, ਉਦੋਂ ਵੀ ਚੰਗਾ ਦੁੱਧ ਸੀ?
ਹਾਂਜੀ, ਉਦੋਂ ਵੀ ਚੰਗਾ ਦੁੱਧ ਸੀਗਾ, ਦੋਨੇ ਟਾਈਮ ਮੈਂ ਮਿਲਦੀ ਸੀਗੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਹੁਣ ਇਹਦਾ ਆਪਾਂ ਜੇ ਮੁੱਲ ਦੀ ਕਰੀਏ ਗੱਲ ਹਨਾ, ਕਿੰਨਾ ਕੁ ਮੁੱਲ ਕਰਤਾ ਜੀ?
ਹਾਂਜੀ। ਬਸ ਆਪਾਂ ਜਾਇਜ਼ ਜਿਹਾ ਮੁੱਲ ਕਰਦੇ ਹਾਂ ਜੀ, ਦੋ ਲੱਖ ਪੈਂਤੀ ਹਜ਼ਾਰ ਰੁਪਈਆ।
ਹਾਂਜੀ, ਦੋ ਪੈਂਤੀ, ਮਾਣ ਤਾਣ ਹੋ ਜੂ।
ਹਾਂਜੀ। ਹਾਂਜੀ, ਮਾਣ ਤਾਣ ਹੋ ਜਾਊਗਾ।
ਠੀਕ ਹੈ। ਦੁੱਧ ਇੱਕ ਵਾਰ ਜਿਵੇਂ ਸਵੀ ਆ ਕੱਢੂਗੀ,
ਹਾਂਜੀ, ਦੁੱਧ ਘੱਟੋ ਘੱਟ ਵੀਹ ਲੀਟਰ ਦੁੱਧ ਮੈਂ ਕੱਢੂਗੀ।
ਜਿਹੜੇ ਹਿਸਾਬ ਨਾਲ ਤਿਆਰ ਹੋਈ ਆ ਨਾ।
ਹਾਂ, ਜਿਹੜੇ ਹਿਸਾਬ ਨਾਲ ਤਿਆਰ ਆ, ਪੂਰੀ ਪਲੀ ਵੀ ਮੈਂ ਆ।
ਠੀਕ ਹੈ।
ਹਾਂਜੀ।
ਮਿੱਤਰੋ, ਐਂ ਲੱਗਦਾ ਵੀ ਜਿਵੇਂ ਸਾਹ ਨਹੀਂ ਖੜਾ ਹੁੰਦਾ ਹਨਾ।
ਹਾਂਜੀ।
ਠੀਕ ਹੈ।
ਹਾਂਜੀ।
ਤੇ ਆਪਣਾ ਫੋਨ ਨੰਬਰ ਜੀ ਫਿਰ?
ਆਪਣਾ ਫੋਨ ਨੰਬਰ ਹੈਗਾ ਚੁਰਾਨਵੇਂ ਛੇ ਸੌ ਪੰਜਾਹ ਜੀ।
ਚੁਰਾਨਵੇਂ ਛੇ ਪੰਜਾਹ
ਹਾਂਜੀ, ਪਚਵੰਜਾ ਅੱਠ ਸੌ ਅਠਾਰਾਂ।
ਪਚਵੰਜਾ ਅੱਠ ਸੌ ਅਠਾਰਾਂ, ਚੁਰਾਨਵੇਂ ਛੇ ਪੰਜਾਹ ਪਚਵੰਜਾ ਅੱਠ ਸੌ ਅਠਾਰਾਂ।
ਹਾਂਜੀ। ਪਚਵੰਜਾ ਅਠਾਰਾਂ ਜੀ।
ਸੋ ਫੇਰ ਆਪਾਂ ਗੱਲ ਕਰਦੇ ਹਾਂ ਵੀ ਥਾਲੇ ਵੀ ਮਿੱਤਰੋ ਸਾਫ਼ ਹੈ, ਸਰੀਰ ਦੀ ਬਣਤਰ ਪਿੱਠ ਪੁੜੇ ਦੀ ਬਹੁਤ ਚੰਗੀ ਤੇ ਸਿਹਤ ਪੱਖੋਂ ਬਹੁਤ ਸੋਹਣੀ ਪਲੀ ਵੀ ਆ।
ਹਾਂਜੀ।
ਹਾਂਜੀ ਬੱਚੇ, ਕਹਿਣਾ ਚਾਹੁੰਦੇ ਹੋ ਕੁਛ? ਠੀਕ।
ਹਾਂਜੀ, ਮੈਂ ਬਹੁਤ ਚੰਗੀ ਮੈਂ ਪਾਲੀ ਆ ਕਹਿੰਦੇ।
ਮੈਂ ਐਂ ਸਮਝ ਵੀ ਆਪਦਾ ਵੀ ਸਰੀਰ ਪੂਰਾ ਹੱਟਾ ਕੁੱਟਾ ਹੈ ਨਾ।
ਹਾਂਜੀ। ਹਾਂਜੀ, ਮੈਂ ਦੇ ਬਰਾਬਰ ਹੀ ਸਰੀਰ ਹੈ ਇਹਨਾਂ ਦਾ ਜੀ।
ਠੀਕ ਹੈ। ਹਾਂ, ਠੀਕ ਹੈ, ਧੰਨਵਾਦ।